ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਆਮ ਆਦਮੀ ਪਾਰਟੀ ਪੱਛਮ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦਾ ਦੇਰ ਰਾਤ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਤਾਂ ਪੂਰੇ ਆਮ ਆਦਮੀ ਪਾਰਟੀ ਨਾਲ, ਲੁਧਿਆਣੇ ਨਾਲ ਪੂਰੇ ਪੰਜਾਬ ਦੇ ਉਹ ਲੋਕ ਜਿਨ੍ਹਾਂ ਦੇ ਇੱਕ ਖਬਰ ਨੂੰ ਸੁਣਿਆ ਤਾਂ ਇੱਕਦਮ ਹੱਕੇ ਬੱਕੇ ਰਹਿ ਗਏ। ਕਈਆਂ ਨੂੰ ਤਾਂ ਰਾਤੀ ਪਤਾ ਲੱਗਾ, ਲੇਕਿਨ ਜਿਨ੍ਹਾਂ ਨੂੰ ਤੜਕਸਾਰ ਪਤਾ ਲੱਗਿਆ ਤਾਂ ਤੜਕਸਾਰ ਪਤਾ ਲੱਗਦੇ ਸਾਰ ਹੀ ਉਹਨਾਂ ਦੇ ਜਿਹੜੇ ਚਹੇਤੇ ਆ, ਜਾਣ ਪਹਿਚਾਣ ਦੇ ਲੋਕ ਆ, ਪਾਰਟੀ ਵਰਕਰ ਆ, ਅ, ਨੇਤਾ ਹੈ, ਤਾਂ ਉਹ ਉਹਨਾਂ ਦੇ ਘਰ ਪਹੁੰਚਣਾ ਸ਼ੁਰੂ ਕਰ ਦਿੱਤਾ। ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੁਰਪ੍ਰੀਤ ਗੋਗੀ ਬੱਸੀ ਦੇ ਵਿਧਾਇਕ ਹੈ, ਉਹਨਾਂ ਦੇ ਤਮਾਮ ਉਹ ਪਰਿਵਾਰਕ ਜਿਹੜੇ ਮੈਂਬਰ ਰਾਤ ਤੋਂ ਇੱਥੇ ਆ ਗਏ ਸੀ, ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਅ, ਰਾਤ ਤੋਂ ਹੀ ਪਹੁੰਚ ਗਏ ਸੀ। ਤੁਹਾਨੂੰ ਲਗਾਤਾਰ ਅਸੀਂ ਰਾਤ ਨੂੰ ਇੱਕ ਵਜੇ ਤੋਂ ਤੁਹਾਨੂੰ ਲਗਾਤਾਰ DainikSavera ਟੀਵੀ ਤੁਹਾਨੂੰ ਅਸੀਂ ਲਗਾਤਾਰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਹਰ ਇੱਕ ਉਹ ਪਰਿਵਾਰਕ ਮੈਂਬਰ ਦੇ ਨਾਲ ਉਹਨਾਂ ਦੇ ਪਾਰਟੀ ਵਰਕਰ ਦੇ ਨਾਲ ਨਾਲ ਜਿਹੜੇ ਆਮ ਧਾਰਮਿਕ, ਸਮਾਜਿਕ ਤੇ ਹੋਰ ਰਾਜਨੀਤਿਕ ਜਿਹੜੇ ਲੋਕ ਹੈ, ਇਸ ਗੱਲ ਨੂੰ ਜਦੋਂ ਖਬਰ ਉਹਨਾਂ ਨੂੰ ਮਿਲਦੀ ਹੈ, ਪਤਾ ਲੱਗਦੀ ਹੈ, ਤਾਂ ਇੱਕਦਮ ਉਹ ਹੱਕੇ ਬੱਕੇ ਰਹਿੰਦੇ ਆ। ਤਾਂ ਉਸ ਵਕਤ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਗੁਰਪ੍ਰੀਤ ਗੋਗੀ ਬੱਸੀ ਜਿਹੜੇ ਅ, ਤਕਰੀਬਨ ਪੌਣੇ ਦਸ ਵਜੇ ਤੱਕ ਗੱਲਬਾਤ ਹੋ ਰਹੀ ਸੀ ਕਿਸੇ ਨਾਲ ਵੀ, ਤਾਂ ਉਹ ਹੁਣ ਸਾਡੇ ਵਿੱਚ ਨਹੀਂ ਰਹੇ। ਤਾਂ ਇਸ ਗੱਲ ਨੂੰ ਲੋਕਾਂ ਨੂੰ ਵਿਸ਼ਵਾਸ ਕਰਨਾ ਵੀ ਕਾਫੀ ਅ, ਮੁਸ਼ਕਲ ਹੋ ਰਿਹਾ ਹਜੇ ਤੱਕ ਵੀ, ਵੀ ਇੱਕ ਹਸਮੁਖ ਚਿਹਰਾ ਗੁਰਪ੍ਰੀਤ ਗੋਗੀ ਬੱਸੀ ਲੁਧਿਆਣਾ ਦੇ ਜਿਹੜਾ ਉਹ ਚਿਹਰਾ ਜਿਹੜਾ ਹਮੇਸ਼ਾ ਹੀ ਹਸਮੁਖ ਰਹਿੰਦਾ ਸੀ, ਤਾਂ ਉਹ ਸਾਡੇ ਵਿੱਚ ਨਹੀਂ ਰਿਹਾ। ਤਾਂ ਤਮਾਮ ਇਸੇ ਤੁਹਾਨੂੰ ਪਰਿਵਾਰਕ ਮੈਂਬਰ ਦੇ ਨਾਲ ਜਿਹੜੇ ਰਿਸ਼ਤੇਦਾਰ ਇੱਥੇ ਪਹੁੰਚੇ ਆ ਤੇ ਇਹ ਉਹ ਵਰਕਰ ਇੱਥੇ ਪਹੁੰਚੇ ਆ, ਹੋਰ ਜਿਹੜੇ ਜਾਣ ਪਹਿਚਾਣ ਦੇ ਲੋਕ ਵੀ ਇੱਥੇ ਪਹੁੰਚੇ, ਗੱਲਬਾਤ ਕਰਨ। ਅ, ਬੜੀ ਇੱਕ ਅ, ਵਿਸ਼ਵਾਸ ਨਾ ਹੋਣ ਵਾਲੀ ਖਬਰ ਰੂਬਰੂ ਅਸੀਂ ਵੀ ਕਰ ਰਹੇ ਹਾਂ ਰਾਤੀ ਇੱਕ ਵਜੇ ਤੋਂ ਬਾਅਦ ਦੀਆਂ, ਤੇ ਲੋਕਾਂ ਨੂੰ ਹਜੇ ਵਿਸ਼ਵਾਸ ਨਹੀਂ ਹੋਇਆ। ਤੜਕਸਾਰ ਜਿਹੜੇ ਵੀ ਗੁਰਪ੍ਰੀਤ ਗੋਗੀ ਬੱਸੀ, ਉਹ ਚਿਹਰਾ ਜਿਹੜਾ ਹਮੇਸ਼ਾ ਚੌਵੀ ਘੰਟੇ ਸਮਾਈਲ ਲੈਂਦੀ ਸੀ, ਕਿਸੇ ਨੂੰ ਸ਼ਿਕਨ ਨਹੀਂ ਅੱਜ ਤੱਕ ਕਿਸੇ ਨੇ ਦੇਖੀ, ਤਾਂ ਉਹ ਸਾਡੇ ਵਿੱਚ ਨਹੀਂ ਰਿਹਾ।
ਸ਼ਬਦ ਨਹੀਂ ਹੈ। ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਇੱਕ ਐਸਾ ਇਨਸਾਨ ਜਿਹੜਾ ਕਿ ਵੈਸਟ ਕਨਸਟੀਚੁਐਂਸੀ ਨੇ ਪੂਰੇ ਪੰਜਾਬ ਲਈ ਲੜਨ ਵਾਲਾ ਸੀਗਾ, ਸਾਡੀ ਕਮਰ ਟੁੱਟ ਗਈ ਅੱਜ। ਉਹ ਬੰਦਾ ਜਿਹੜਾ ਦਿਨ ਰਾਤ ਹਰ ਇੱਕ ਬੰਦੇ ਦੀ ਕਾਲ ਅਟੈਂਡ ਕਰਦਾ ਸੀਗਾ, ਹਰ ਇੱਕ ਬੰਦੇ ਦੀ ਸੁਣਵਾਈ ਕਰਦਾ ਸੀਗਾ, ਅੱਜ ਉਹਦਾ ਜਾਣਾ ਇਹ ਸਿਰਫ ਇਲਾਕੇ ਲਈ ਨਹੀਂ, ਪੰਜਾਬ ਲਈ ਬਹੁਤ ਵੱਡਾ ਨੁਕਸਾਨ ਹੈ। ਸੱਚ ਹੱਕ ਦੀ ਲੜਾਈ ਲੜਨ ਵਾਲਾ, ਤੁਹਾਨੂੰ ਵੀ ਪਤਾ ਸੰਦੀਪ ਜੀ ਵੀ ਪਿਛਲੇ ਦਿਨੀ ਬੁੱਢੇ ਨਾਲੇ ਬੁੱਢੇ ਦਰਿਆ ਨੂੰ ਲੈ ਕੇ ਵੀ ਵੀ ਇੱਕ ਪੱਥਰ ਜਿਹੜਾ ਲਗਾਇਆ ਗਿਆ ਸੀ, ਉਹਨਾਂ ਨੇ ਆਪਣੇ ਹੱਥੀਂ ਤੋੜਿਆ, ਕਿਉਂਕਿ ਉਹਨਾਂ ਨੂੰ ਸੱਚ ਦੀ ਗੱਲ ਕਰਨ ਦੀ, ਸੱਚ ਦੀ ਲੜਾਈ ਲੜਨ ਦੀ ਆਦਤ ਸੀ। ਆ ਨੇੜੇ ਸਾਡੇ ਮਹਾਰਾਜ ਨਗਰ ਹੈ, ਇੱਥੇ ਲੋਕ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲਾਂ ਤੋਂ ਬੈਠੇ ਆ, ਜਿਨ੍ਹਾਂ ਦੀ ਰਜਿਸਟਰੀਆਂ ਨਹੀਂ ਹੋਈਆਂ। ਘੁਮਾਰ ਮੰਡੀ ਹੈ, ਘੁਮਾਰ ਮੰਡੀ ਇਲਾਕੇ 'ਚ ਲੋਕਾਂ ਦੀ ਰਜਿਸਟਰੀਆਂ ਨਹੀਂ ਹੋਈਆਂ। ਔਰ ਇਸ ਤੋਂ ਇਲਾਵਾ ਜਿਹੜੀ ਇਲੀਗਲ ਪਾਰਕਿੰਗਸ ਹੈਗੀਆਂ ਕਾਰਪੋਰੇਸ਼ਨ ਵੱਲੋਂ ਵਸੂਲੀਆਂ ਜਾਂਦੀਆਂ, ਦੁਕਾਨਦਾਰ ਤੰਗ ਨੇ, ਰੇਹੜੀ ਫੜੀ ਵਾਲੇ ਤੰਗ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਵਿਧਾਨ ਸਭਾ 'ਚ ਆਵਾਜ਼ ਚੁੱਕਣ ਵਾਲਾ ਸਾਰੇ ਹੀ ਪੰਜਾਬ ਦਾ ਮਹਿਬੂਬ ਨੇਤਾ ਅੱਜ ਸਾਰਿਆਂ ਨੂੰ ਖਬਰੇ ਕੀ ਕਾਰਨਾਂ ਕਰਕੇ ਅਲਵਿਦਾ ਕਹਿ ਗਿਆ।
ਲੇਕਿਨ ਤੁਹਾਡੇ ਰਾਹੀਂ ਇੱਕ ਮੈਸੇਜ ਲਾਉਣਾ ਚਾਹੁੰਦਾ ਕਿ ਆਪਾਂ ਸਾਰੇ ਇਸ ਪਰਿਵਾਰ ਨਾਲ ਖੜੀਏ, ਇਸ ਪਰਿਵਾਰ ਨੂੰ ਹੌਸਲਾ ਦਈਏ ਤਾਂ ਜੋ ਇਸ ਪਰਿਵਾਰ ਦਾ ਹੌਸਲਾ ਨਾ ਟੁੱਟੇ। ਅੱਗੇ ਵੀ ਇਹ ਜਿੱਦਾਂ ਨਿਰੰਤਰ ਪਿਛਲੇ ਤੀਹ ਸਾਲਾਂ ਤੋਂ, ਪੈਂਤੀ ਸਾਲਾਂ ਤੋਂ ਸੇਵਾ ਕਰ ਰਹੇ, ਇਸੇ ਪ੍ਰਕਾਰ ਮਾਨਵਤਾ ਦੀ ਸੇਵਾ ਕਰਦੇ ਰਹਿਣ।
ਮਾਲੀ, ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਵੀ ਗੱਲ ਆਉਂਦੀ ਸੀ, ਤੁਸੀਂ ਵੀ ਜਦੋਂ ਪਾਰਟੀ ਜੁਆਇਨ ਕੀਤੀ ਤਾਂ ਹਮੇਸ਼ਾ ਤੁਹਾਨੂੰ ਮੈਂ ਭਰਾਵਾਂ ਵਾਲਾ ਪਿਆਰ ਦਿੱਤਾ ਉਹਨਾਂ ਨੇ, ਔਰ ਕਦੀ ਵੀ ਚਾਹੇ ਕਿਸੇ ਮਰਜ਼ੀ ਸਮਾਜ ਦੇ, ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਸੀ DainikSavera ਟੀਵੀ 'ਤੇ ਵੀ ਕਿਸੇ ਉਹ ਕਿਸੇ ਨੂੰ ਦੇਖਦੇ ਨਹੀਂ ਸੀ ਕਿਹੜਾ ਧਰਮ ਹੈ ਉਹਦਾ, ਕਿਹੜਾ ਕਿਸ ਸਮਾਜ ਨਾਲ ਜਾਂ ਕਿਸ ਉਹ ਰਾਜਨੀਤਿਕ ਪਾਰਟੀਆਂ।
ਹਾਂਜੀ
ਹਮੇਸ਼ਾ ਜਦੋਂ ਘਰ ਦੇ ਜਾਂ ਉਹਨਾਂ ਦੇ ਕੋਲ ਬੰਦਾ ਆਉਂਦਾ ਸੀ ਤਾਂ ਹਮੇਸ਼ਾ ਉਹਦਾ ਆਪਣੇ ਪਰਿਵਾਰਕ ਮੈਂਬਰ ਨਾਲ ਜਾਂ ਪਾਰਟੀ ਵਰਕਰ ਸਮਝ ਕੇ ਉਹਦਾ ਕੰਮ ਕਰਦੇ ਸੀ।
ਸਰ, ਇਹ ਜਿਹੜਾ ਗੁਰਸਿੱਖ ਪਰਿਵਾਰ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲ ਕਿ ਨੀਚੋਂ ਊਂਚ ਕਰੇ ਮੇਰਾ ਗੋਬਿੰਦ, ਉਸ ਗੱਲ ਦੀਆਂ ਪੂਰੀਆਂ ਤੁਕਾਂ ਨੂੰ ਆਪਣੀ ਲਾਈਫ ਦੇ ਵਿੱਚ ਅਮਲ 'ਚ ਲਿਆਉਣ ਵਾਲਾ ਸਾਡਾ ਵੱਡਾ ਭਰਾ ਗੁਰਪ੍ਰੀਤ ਗੋਗੀ ਬੱਸੀ। ਇਹਨਾਂ ਨੇ ਕਦੇ ਕਿਸੇ ਜਾਤ ਪਾਤ ਦੀ, ਕਿਸੇ ਤਰ੍ਹਾਂ ਦਾ ਕੋਈ ਮਜ਼ਹਬ ਧਰਮ ਦੀ ਗੱਲ ਨਹੀਂ ਕੀਤੀ, ਹਮੇਸ਼ਾ ਭਾਈਚਾਰੇ ਦੀ ਗੱਲ ਕੀਤੀ ਹੈ। ਮੈਂ ਪਾਰਟੀ, ਮੈਂ ਤੁਹਾਡੇ ਮੀਡੀਆ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਮੈਂ ਪਾਰਟੀ ਜੁਆਇਨ ਨਹੀਂ ਸੀ ਕਰਨ ਆਇਆ। ਵੱਡੇ ਵੀਰ ਨੇ ਕਿਹਾ ਮੇਰੇ ਨਾਲ ਖੜੋ ਤੇ ਮੈਂ ਉਸ ਦਿਨ ਤੋਂ ਨਾਲ ਖੜ ਗਿਆ, ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਇਹਨਾਂ ਦਾ ਲੋਕਾਂ ਨਾਲ ਜੁੜਨਾ, ਉਹਨਾਂ ਦੀ ਰਾਤ ਬਰਾਤੇ ਕੋਈ ਲੋੜ ਪੈ ਜਾਵੇ ਉਹਨਾਂ ਮੁਸ਼ਕਲਾਂ ਨੂੰ ਹੱਲ ਕਰਨਾ ਹੀ ਲੋਕਾਂ ਨੂੰ ਆਪਣੇ ਵਾਲੇ ਪਾਸੇ ਅਟਰੈਕਟ ਕਰਦਾ ਸੀਗਾ। ਇਸੇ ਕਰਕੇ ਤਕਰੀਬਨ ਤੀਹ ਪੈਂਤੀ ਸਾਲ ਤੋਂ ਲਗਾਤਾਰ ਉਹਨਾਂ ਨੇ ਐਜ਼ ਏ ਐਮ ਸੀ ਉਹਨਾਂ ਦੇ ਪਰਿਵਾਰ ਨੇ ਸੇਵਾ ਕੀਤੀ ਹੈ, ਚਾਰ ਪੰਜ ਵਾਰੀ ਸ਼ਾਇਦ। ਔਰ ਉਸ ਤੋਂ ਇਲਾਵਾ ਐਮ ਐਲ ਏ ਵੀ ਲੋਕਾਂ ਨੇ ਚੁਣ ਕੇ ਉਹਨਾਂ ਨੂੰ ਜਿਹੜਾ ਵਿਧਾਨ ਸਭਾ 'ਚ ਭੇਜਿਆ। ਵਿਧਾਨ ਸਭਾ 'ਚ ਕਦੇ ਦੋਗਲੀ ਗੱਲ ਨਹੀਂ ਕੀਤੀ। ਜਿੰਨੇ ਸਾਰੇ ਐਮ ਐਲ ਏ ਸਾਹਿਬਾਨ ਨੇ ਉਹ ਵੀ ਵਧੀਆ ਗੱਲ ਕਰਦੇ, ਲੇਕਿਨ ਸਭ ਤੋਂ ਵਿਲੱਖਣ ਗੱਲ ਹਮੇਸ਼ਾ ਆਮ ਬੰਦੇ ਦੀ ਗੱਲ ਉਹ ਸਿਰਫ ਗੁਰਪ੍ਰੀਤ ਗੋਗੀ ਜੀ ਨੇ ਹੀ ਰੱਖੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਕੱਲ੍ਹ ਦੇਰ ਰਾਤ ਗਿਆਰਾਂ ਵਜੇ ਇੱਕ ਖਬਰ ਨਸ਼ਰ ਹੁੰਦੀ ਹੈ ਵੀ ਇਹ ਜਿਹੜੀ ਦੁਖਦਾਈ ਖਬਰ ਸਾਹਮਣੇ ਆਉਂਦੀ ਹੈ ਵੀ ਜਦੋਂ ਗੁਰਪ੍ਰੀਤ ਗੋਗੀ ਬੱਸੀ ਦਾ ਘਰ ਦੇ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਗੋਲੀ ਲੱਗਣ ਨਾਲ ਦੇਹਾਂਤ ਹੋ ਗਿਆ, ਤਾਂ ਉਸ ਤੋਂ ਪਹਿਲਾਂ ਅਗਰ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ, ਸਾਢੇ ਨੌ ਤੱਕ ਉਹ ਸੰਤ ਬਲਵੀਰ ਸਿੰਘ ਸੀਚੇਵਾਲ ਤਾਂ ਆਪਣੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨਾਲ ਉੱਥੇ ਬੁੱਢੇ ਨਾਲੇ ਬੈਠੇ ਸੀ ਤੇ ਆਪਸ 'ਚ ਬੁੱਢੇ ਨਾਲੇ ਨੂੰ ਅੱਗੇ ਪਹਿਲਾਂ ਵੀ ਗੱਲ ਕੀਤੀ ਆ ਸਮੱਸਿਆ ਲੈ ਕੇ, ਕਿਉਂਕਿ ਬੁੱਢੇ ਨਾਲੇ ਦਾ ਮੇਨ ਸਮੱਸਿਆ ਲੁਧਿਆਣੇ ਵਾਸਤੇ ਸੀ, ਜਿਹੜਾ ਕਲੰਕ ਸੀ ਉਹਨੂੰ ਦੂਰ ਕਰ ਰਹੇ ਆ ਸੰਤ ਬਲਵੀਰ ਸਿੰਘ ਜੀ। ਤਾਂ ਹਮੇਸ਼ਾ ਇਹਨਾਂ ਦਾ ਯੋਗਦਾਨ, ਗੁਰਪ੍ਰੀਤ ਗੋਗੀ ਬੱਸੀ ਦਾ ਯੋਗਦਾਨ ਰਿਹਾ। ਤਾਂ ਉੱਥੇ ਬੈਠੇ ਰਹੇ, ਵਿਚਾਰ ਵਿਮਰਸ਼ ਕੀਤਾ ਤੇ ਆਪਣੀ ਜਿਹੜੀ ਸਲਾਹ ਸੀ ਉਹ ਵੀ ਸਾਂਝੀ ਕੀਤੀ ਵੀ ਬੁੱਢੇ ਨਾਲੇ ਨੂੰ ਹੁਣ ਬੁੱਢਾ ਦਰਿਆ ਬਣਾ ਕੇ ਰਵਾਂਗੇ। ਕਿਸ ਤਰ੍ਹਾਂ ਦੇਖਦੇ ਸਾਰੇ
ਦੇਖੋ, ਪਿਛਲੀਆਂ ਸਰਕਾਰਾਂ ਵਿੱਚ ਵੀ ਨੰਬਰ ਆਫ ਕਰੋੜ ਰੁਪਏ ਖਰਚ ਹੋਏ ਆ ਬੁੱਢੇ ਨਾਲੇ ਦਰਿਆ ਦੀ ਸਫਾਈ ਨੂੰ ਲੈ ਕੇ, ਉਹਦੀ ਮੇਨਟੇਨੈਂਸ ਨੂੰ ਲੈ ਕੇ, ਉਹਦੀ ਇੰਪਰੂਵਮੈਂਟ ਨੂੰ ਲੈ ਕੇ, ਲੇਕਿਨ ਕਿਸੇ ਵੀ ਸਰਕਾਰ ਦੇ ਇੱਕ ਵੀ ਐਮ ਐਲ ਏ ਨੇ, ਆਪਣੀ ਸਰਕਾਰ ਦੇ ਵਿੱਚ ਮੰਤਰੀ ਸਾਹਿਬ ਵੀ ਰਹੇ ਆ ਇਸ ਇਲਾਕੇ 'ਚੋਂ, ਕਿਸੇ ਨੇ ਆਵਾਜ਼ ਨਹੀਂ ਚੱਕੀ ਵੀ ਇਹ ਜਿਹੜਾ ਸੱਤ ਸੌ ਕਰੋੜ ਦੇ ਨੇੜੇ ਤੇੜੇ, ਸਾਢੇ ਛੇ ਸੌ ਕਰੋੜ ਦੇ ਨੇੜੇ ਤੇੜੇ ਜਿਹੜਾ ਖਰਚ ਹੋਇਆ ਉਹ ਕਿੱਥੇ ਤੇ ਕਿਵੇਂ ਖਰਚ ਹੋਇਆ।
ਸਾਢੇ ਛੇ ਆਵਾਜ਼
ਲੇਕਿਨ ਸਿਰਫ ਗੁਰਪ੍ਰੀਤ ਗੋਗੀ ਜੀ ਨੇ ਹੀ ਆਵਾਜ਼ ਚੱਕੀ ਸੀ। ਸੰਤ ਸੀਚੇਵਾਲ ਜੀ ਦੀ ਸਟੇਟਮੈਂਟ ਮੈਂ ਸਵੇਰੇ ਪੜ੍ਹੀ ਆ, ਆਪਣਾ ਤੁਹਾਡੇ ਮੀਡੀਆ ਭਰਾਵਾਂ ਰਾਹੀਂ ਵੀ ਉਹਨਾਂ ਨੇ ਵੀ ਇਹ ਗੱਲ ਕਹੀ ਆ, ਇੱਕ ਅਨਮੋਲ ਹੀਰਾ ਜਿਹੜਾ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੁੱਢੇ ਦਰਿਆ ਦੇ ਇਸ ਬਹੁਤ ਵੱਡੇ ਜਿਹੜਾ ਲੁਧਿਆਣੇ ਸ਼ਹਿਰ ਦਾ ਮਸਲਾ, ਜਿਹੜਾ ਵਾਕਈ ਲੁਧਿਆਣਾ ਮਾਨਚੈਸਟਰ ਕਹਿੰਦੇ punjab ਦਾ ਆਪਾਂ, ਲੇਕਿਨ ਉਹਦੇ ਕਹਿੰਦੇ ਨੇ ਇੱਕ ਕਲੰਕ ਹੈ ਜਿਹੜਾ ਉਹ ਸਿਰਫ ਬੁੱਢਾ ਦਰਿਆ ਹੀ ਆ, ਜਿਹਦੀ ਵਿਵਸਥਾ ਅੱਜ ਤੱਕ ਕਿਸੇ ਨੇ ਨਹੀਂ ਸੀ ਕਰਾਈ। ਗੁਰਪ੍ਰੀਤ ਗੋਗੀ ਜੀ ਉਹਨੂੰ ਸਹੀ ਕਰਨ ਦੇ ਵਾਲੇ ਪਾਸੇ ਅਗਰਸਰ ਸੀਗੇ ਸੀਂਚੇਵਾਲ ਦੇ ਨਾਲ ਮਿਲ ਕੇ, ਲੇਕਿਨ ਉਹ ਚੀਜ਼ ਹੁਣ ਦੇਖੋ ਕਿਵੇਂ ਪ੍ਰਵਾਨ ਚੜੂਗੀ, ਇਹ ਪਰਮਾਤਮਾ ਜਾਣਦਾ।
ਬਹੁਤ ਵੱਡਾ ਕਹਿੰਦੇ ਘਾਟਾ ਆ ਸਾਰੇ, ਬੇਸ਼ੱਕ ਪਾਰਟੀ ਵਾਸਤੇ ਘਾਟਾ ਬਹੁਤ ਵੱਡਾ ਹੈਗਾ ਮੰਨਦੇ ਹਾਂ, ਲੇਕਿਨ ਆਮ ਲੁਧਿਆਣਾ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜਾ ਹਸਮੁਖ ਚਿਹਰਾ, ਬਹੁਤ ਵੱਡੇ ਲੀਡਰ ਜਿਹੜਾ ਕਿਉਂਕਿ ਗਰਾਊਂਡ ਜੀ ਗਰਾਊਂਡ ਲੈਵਲ ਤੋਂ ਇਹ ਉੱਠੇ, ਜ਼ਮੀਨੀ ਸਤਰ ਤੋਂ ਉਤਰ ਕੇ ਨੇਤਾ ਬਣੇ, ਤਾਂ ਅਸ ਉਸ ਨੇਤਾ ਦਾ ਪੂਰਾ ਹੱਕ ਵੀ ਪੂਰਾ ਕੀਤਾ ਉਹਨਾਂ ਨੇ ਵੀ, ਲੋਕਾਂ ਦੀ ਪੂਰੀ ਸਮੱਸਿਆ ਸੁਣੀ।
ਸਾਡਾ ਤਾਂ ਇਸ ਪਰਿਵਾਰ ਨਾਲ ਬਹੁਤ ਗਹਿਰਾ ਰਿਸ਼ਤਾ, ਮੇਰੀ ਮਾਸੀ ਦੇ ਬੇਟੇ ਸੀ ਅਤੇ ਸਾਨੂੰ ਇਹਨਾਂ ਦਾ ਬਹੁਤ ਘਾਟਾ ਹੋਇਆ। ਬਸ ਮੈਂ ਨਹੀਂ ਕਹਿਣਾ ਚਾਹੂੰਗਾ।
ਇਸ ਤਰ੍ਹਾਂ ਦੇਖਦੇ ਹੋ, ਤਿੰਨ ਵਜੇ ਸੰਸਕਾਰ ਦੀ ਗੱਲ ਕੀਤੀ ਹੈ ਤੇ ਬਾਕੀ ਸਾਰੇ ਪਰਿਵਾਰ ਤਕਰੀਬਨ ਪਹੁੰਚ ਗਏ ਹੋਣਗੇ, ਪਹੁੰਚ ਜੂਗੇ।
ਸਾਰੇ ਤਕਰੀਬਨ ਸਾਰੇ ਪਹੁੰਚ ਚੁੱਕੇ ਆ, ਭੈਣਾਂ ਵੀ ਆ ਗਈਆਂ, ਭਰਾ ਵੀ ਇੱਥੇ ਹੀ ਹੈ, ਬਾਕੀ ਭਾਂਜੇ ਹੈਗੇ ਉਹ ਬਾਹਰ ਆ, ਉਹ ਨਹੀਂ ਆ ਸਕਦੇ। ਅਤੇ ਬਾਕੀ
ਫੈਮਿਲੀ 'ਚ ਕੌਣ ਕੌਣ, ਕਿੰਨੇ ਗੋਗੀ ਜੀ, ਕਿੰਨੇ ਭਰਾ ਵਗੈਰਾ, ਕਿੰਨੀ ਭੈਣਾਂ ਸਨ ਵੀ?
ਇਹ ਤਿੰਨ ਭੈਣਾਂ, ਦੋ ਭਰਾ, ਤਿੰਨ ਭਰਾ ਸੀ, ਇੱਕ ਭਾਜੀ ਦੀ ਪਹਿਲਾਂ ਡੈਥ ਹੋ ਚੁੱਕੀ ਹੈ।
ਤਾਂ ਹੁਣ ਬਾਕੀ ਗੱਲ ਕਰਦੇ ਆ, ਬੇਟਾ ਤੇ ਬੇਟੀ ਇਹਨਾਂ ਦੀ ਹੈਗੀ, ਤਾਂ ਪੂਰੇ ਪਰਿਵਾਰ ਸੇ ਮੌਜੂਦ ਹੈ। ਤਿੰਨ ਵਜੇ ਪੂਰਾ ਸੰਸਕਾਰ ਉਹਨਾਂ ਦਾ ਹੋ ਜਾਊਗਾ ਤੇ ਲੱਗ ਰਿਹਾ ਵੀ ਇੱਦਾਂ ਦਾ ਘਾਟਾ ਹੁਣ ਲੁਧਿਆਣੇ 'ਚ, ਪਾਰਟੀ ਛੱਡੋ, ਕਿ ਲੁਧਿਆਣੇ 'ਚ ਹੁਣ ਪੂਰਾ ਨਹੀਂ ਹੋਊਗਾ।
ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਜੀ। ਭਾਜੀ ਬਹੁਤ ਵਧੀਆ ਲੈਵਲ 'ਤੇ ਕੰਮ ਕਰਦੇ ਸੀ ਸਾਡੇ, ਹਰੇਕ ਬੰਦੇ ਦੀ ਸੁਣਵਾਈ ਕਰਦੇ ਸੀ, ਕੋਈ ਵੀ ਇੱਥੋਂ ਖਾਲੀ ਨਹੀਂ ਗਿਆ।
ਸੋ ਪਰਿਵਾਰਕ ਮੈਂਬਰ ਹੈ ਤੇ ਨਾਲ ਉਹਨਾਂ ਦੇ ਜਿਹੜੇ ਹੋਮ ਪਾਰਟੀ ਵਰਕਰ ਨਾਲ ਸੀ, ਜਿਹੜਾ ਅੱਜ ਗੁਰਪ੍ਰੀਤ ਗੋਗੀ ਬੱਸੀ ਦੇ ਅਕਾਲ ਚਲਾਣਾ ਤੇ ਜਿਹੜਾ ਦੁੱਖ ਦੱਸਿਆ, ਇੱਕ ਬਹੁਤ ਵੱਡਾ ਇੱਕ ਬਹੁਤ ਵੱਡਾ ਉਹ ਘਾਟਾ ਜਿਹੜਾ ਜ਼ਿੰਦਗੀ ਸ਼ਾਇਦ ਨਾ ਹੀ ਪੂਰੀ ਕਰ ਸਕੇ, ਕਿਉਂਕਿ ਜਦੋਂ ਵੀ ਲੁਧਿਆਣਾ ਦੇ ਵਿਧਾਇਕਾਂ ਦੀ ਗੱਲ ਆਉਂਦੀ ਸੀ ਤਾਂ ਗੁਰਪ੍ਰੀਤ ਗੋਗੀ ਬੱਸੀ ਦਾ ਜਿਹੜਾ ਚਿਹਰਾ ਉਹ ਹਸਮੁਖ ਚਿਹਰਾ, ਸਾਹਿਬ ਕਹਿੰਦੇ ਸੀ ਅੱਛਾ ਉਹੀ ਜਿਹੜਾ ਜਿਹੜਾ ਚਿਹਰਾ ਹੱਸਦਾ ਰਹਿੰਦਾ ਤਾਂ ਗੁਰਪ੍ਰੀਤ ਗੋਗੀ ਬੱਸੀ ਨਾਮ ਸਾਹਮਣੇ ਆਉਂਦਾ ਸੀ। ਤਾਂ ਖਾਸ ਕਰਕੇ ਲੁਧਿਆਣਾ ਦੇ ਬੁੱਢੇ ਨਾਲੇ ਦੇ ਪ੍ਰੋਜੈਕਟ ਤੇ ਉਹਦੀ ਇਸ਼ੂ ਨੂੰ ਲੈ ਕੇ ਹਮੇਸ਼ਾ ਹੀ ਗੁਰਪ੍ਰੀਤ ਗੋਗੀ ਬੱਸੀ ਨੇ ਆਪਣੀ ਆਵਾਜ਼ ਚੱਕੀ, ਕਿਤੇ ਹੱਥ ਧੋ ਕੇ ਆਪਣੇ ਸਰਕਾਰ ਦੇ ਅਗੇਂਸਟ ਵੀ ਚਲੇ, ਲੇਕਿਨ ਫਿਰ ਵੀ ਆਪਣੇ ਉਸ ਬੁੱਢੇ ਨਾਲੇ ਦੇ ਪ੍ਰੋਜੈਕਟ ਨੂੰ ਪੂਰਾ ਕਰਵਾਉਣ ਵਾਸਤੇ ਹਮੇਸ਼ਾ ਹੀ ਯਤਨਸ਼ੀਲ ਰਿਹਾ। ਖੈਰ, ਇਹ ਘਾਟਾ ਹੁਣ ਪੂਰਾ ਨਹੀਂ ਹੋ ਸਕੇਗਾ, ਗੁਰਪ੍ਰੀਤ ਗੋਗੀ ਬੱਸੀ ਸਾਡੇ ਵਿੱਚ ਨਹੀਂ ਰਹੇ। ਅੱਜ ਤਿੰਨ ਵਜੇ ਲੁਧਿਆਣਾ ਦੇ ਸਿਵਲ ਲਾਈਨ ਸਰਕਾਰ ਯਾਨੀ ਕਿ ਕੇ ਵੀ ਐਮ ਸਕੂਲ ਦੇ ਪਿੱਛੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੱਜ ਤਿੰਨ ਵਜੇ ਅੰਤਿਮ ਸੰਸਕਾਰ ਕੀਤਾ ਜਾਵੇਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।